ਕੌਣ ਹੈ ਉਹ ਨਿਹੰਗ ਸਿੰਘ ਜਿਸ ਦਾ ਵੌਇਸ ਸੈਂਪਲ ਮਸ਼ਹੂਰ ਗੀਤ ਵਿੱਚ ਵਰਤਿਆ ਗਿਆ? ਸੋਲਡ ਆਊਟ ਟਿਕਟਸ ਨੂੰ ਲੈ ਕੇ ਪੰਜਾਬੀ ਗਾਇਕ AP Dhillon ਨੇ ਕਿਸ ਨੂੰ ਕੀਤਾ ਟਾਰਗੇਟ? ਉਹ ਕਿਹੜੇ ਸਿੰਗਰ ਨੇ ਜੋ 31st night ਤੇ ਲਾਉਣ ਜਾ ਰਹੇ ਨੇ ਰੌਣਕਾਂ? ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਮਨ, ਐਂਟਰਟੇਨਮੈਂਟ ਲਿੰਕ ਤੇ ਤੁਹਾਡਾ ਸਵਾਗਤ ਹੈ ਤੇ ਸਾਂਝੀਆਂ ਕਰਦੇ ਹਾਂ ਐਂਟਰਟੇਨਮੈਂਟ ਇੰਡਸਟਰੀ ਦੀਆਂ ਖਾਸ ਖਬਰਾਂ। 2024 ਨੂੰ ਅਲਵਿਦਾ ਕਹਿਣ ਦਾ ਸਮਾਂ ਕਰੀਬ ਹੈ ਤੇ ਪੰਜਾਬ 'ਚ ਸੈਲੀਬ੍ਰੇਸ਼ਨ ਦਾ ਮਾਹੌਲ ਹੈ। ਵੱਡੇ ਵੱਡੇ ਗਾਇਕ ਕਨਸਰਟ ਕਰ ਰਹੇ ਨੇ। ਸਤਿੰਦਰ ਸਰਤਾਜ ਨਿਊ ਚੰਡੀਗੜ੍ਹ 'ਚ ਰੌਣਕਾਂ ਲਾਉਣਗੇ। ਇਸ ਦੇ ਨਾਲ ਹੀ ਹਰਭਜਨ ਮਾਨ, ਅੰਮ੍ਰਿਤ ਮਾਨ ਤੇ ਅਰਜੁਨ ਵੈਲੀ ਫੇਮ ਗਾਇਕ ਭੁਪਿੰਦਰ ਬੱਬਲ ਸੈਕਟਰ 88 ਦੇ ਵਿੱਚ 31 ਦਸੰਬਰ ਦੀ ਰਾਤ ਨੂੰ ਜੋਸ਼ ਨਾਲ ਭਰਨਗੇ। ਇਸ ਦੇ ਨਾਲ ਹੀ ਦਿਲਜੀਤ ਦੋਸਾਂਝ ਆਪਣੇ ਸ਼ਹਿਰ ਲੁਧਿਆਣੇ ਦੇ ਵਿੱਚ ਪਰਫਾਰਮ ਕਰਨਗੇ। ਜਿਵੇਂ ਕਿ ਪਹਿਲੀ ਖਬਰ ਨੇ ਤੁਹਾਨੂੰ ਖੁਸ਼ ਕਰ ਦਿੱਤਾ ਹੋਵੇਗਾ, ਪਰ ਦੂਜੀ ਖਬਰ ਸੁਣ ਕੇ ਥੋੜੀ ਜਿਹੀ ਮਾਯੂਸੀ ਮਿਲ ਸਕਦੀ ਹੈ, ਕਿਉਂਕਿ ਦਿਲਜੀਤ ਦੋਸਾਂਝ ਦਾ ਸ਼ੋਅ ਕੈਂਸਲ ਹੋਣ ਦੀ ਵੀ ਖਬਰ ਤੇਜ਼ੀ ਨਾਲ ਫੈਲ ਰਹੀ ਹੈ, ਕਿਉਂਕਿ ਦਿਲਜੀਤ ਦੋਸਾਂਝ ਇਸ ਸਮੇਂ 31 ਦਸੰਬਰ ਨੂੰ ਲੁਧਿਆਣਾ ਵਿੱਚ ਹੋਣ ਵਾਲੇ ਸ਼ੋਅ ਕਾਰਨ ਸੁਰਖੀਆਂ ਵਿੱਚ ਨੇ। ਇਸ ਦੇ ਨਾਲ ਹੀ ਪ੍ਰਸ਼ਾਸਨ ਵੱਲੋਂ ਵੀ ਗਾਇਕ ਨੂੰ ਮਨਜ਼ੂਰੀ ਮਿਲ ਚੁੱਕੀ ਹੈ, ਪਰ ਇਸ ਦੇ ਵਿਚਕਾਰ ਇੱਕ ਅਜਿਹੀ ਘਟਨਾ ਵਾਪਰੀ ਜਿਸ ਤੋਂ ਬਾਅਦ ਦਿਲਜੀਤ ਦਾ ਸ਼ੋਅ ਕੈਂਸਲ ਹੋਣ ਦੀ ਕਗਾਰ ਤੇ ਹੈ। ਦਰਅਸਲ ਬੀਤੇ ਦਿਨੀ ਦੋ ਵਾਰ ਪ੍ਰਧਾਨ ਮੰਤਰੀ ਰਹਿ ਚੁੱਕੇ ਡਾਕਟਰ ਮਨਮੋਹਨ ਸਿੰਘ ਦਾ ਦੇਹਾਂਤ ਹੋ ਗਿਆ, ਜਿਸ ਤੋਂ ਬਾਅਦ 27 ਦਸੰਬਰ ਨੂੰ ਹੋਣ ਵਾਲੇ ਸਾਰੇ ਸਰਕਾਰੀ ਪ੍ਰੋਗਰਾਮ ਰੱਦ ਕਰ ਦਿੱਤੇ ਗਏ ਸੀ ਤੇ 7 ਦਿਨਾਂ ਦੇ ਰਾਸ਼ਟਰੀ ਸੋਗ ਦਾ ਵੀ ਐਲਾਨ ਕੀਤਾ ਗਿਆ। 31 ਦਸੰਬਰ ਤੋਂ ਪਹਿਲਾਂ ਦਿਲਜੀਤ ਦੋਸਾਂਝ ਦਾ ਦਿਲਮਨਾਟੀ ਟੂਰ ਗੁਹਾਟੀ ਵਿੱਚ ਸੀ, ਜੋ ਕਿ 29 ਦਸੰਬਰ ਨੂੰ ਹੋਣ ਜਾ ਰਿਹਾ ਸੀ। ਹੁਣ ਦੇਖਣਾ ਹੀ ਹੋਵੇਗਾ ਕਿ ਅਗਲੀ ਅਪਡੇਟ ਕੀ ਆਉਂਦੀ ਹੈ ਤੇ ਕਦੋਂ ਆਉਂਦੀ ਹੈ। ਇਸ ਦੇ ਨਾਲ ਹੀ ਮਜ਼ੇਦਾਰ ਖਬਰ ਇਹ ਵੀ ਹੈ ਕਿ ਨਵਾਨ ਸੰਧੂ ਦਾ ਨਵਾਂ ਗੀਤ ਅਪੋਲੋਜੀ ਟ੍ਰੈਂਡ ਕਰ ਰਿਹਾ ਹੈ, ਪਰ ਉਸ ਦੀ ਸ਼ੁਰੂਆਤੀ ਆਵਾਜ਼ ਜਿਸ ਦੀ ਲਈ ਗਈ ਹੈ ਉਸ ਨੂੰ ਕੰਨੋਂ ਕੰਨ ਤੱਕ ਖਬਰ ਨਹੀਂ ਹੈ। ਜੀ ਹਾਂ, ਰੁਪਿੰਦਰ ਖਾਲਸਾ ਜੀ ਨੇ ਕਿਹਾ ਹੈ ਕਿ ਉਹਨਾਂ ਦੀ ਵੌਇਸ ਨੋਟ ਜੋ ਯੂਜ਼ ਕੀਤੀ ਗਈ ਹੈ, ਨਾ ਤਾਂ ਉਹ ਯੂਜ਼ ਕਰਨ ਤੋਂ ਪਹਿਲਾਂ ਤੇ ਨਾ ਹੀ ਬਾਅਦ 'ਚ ਕੋਈ ਵੀ ਪਰਮਿਸ਼ਨ ਲਈ ਗਈ ਹੈ ਤੇ ਨਾ ਹੀ ਕੋਈ ਇਸ ਬਾਰੇ ਗਾਇਕ ਵੱਲੋਂ ਪਹੁੰਚ ਕੀਤੀ ਗਈ ਹੈ। ਇਸ ਬਾਰੇ ਸਾਡੇ ਨਾਲ ਖਾਸ ਗੱਲਬਾਤ 'ਚ ਰੁਪਿੰਦਰ ਸਿੰਘ ਖਾਲਸਾ ਨੇ ਗਿਲਾ ਜਤਾਇਆ ਤੇ ਅੱਗੇ ਤੋਂ ਅਜਿਹਾ ਨਾ ਕਰਨ ਦੀ ਅਪੀਲ ਵੀ ਕੀਤੀ ਹੈ।
ਤੇ ਬਾਬਾ ਜੀ, ਜਿਹੜੇ ਉਸ ਗੀਤ ਦੇ ਵਿੱਚ ਤੁਹਾਡੀ ਆਵਾਜ਼ ਵਰਤੀ ਗਈ ਆ, ਜੇ ਉਹ ਗਾਇਕ ਜਿਹੜਾ ਨਿਵਾਨ ਸੰਧੂ ਬਹੁਤ ਫੇਮਸ ਗਾਇਕ ਆ, ਤੇ ਉਹ ਤੁਹਾਡੇ ਕੋਲ ਅਪਰੋਚ ਕਰਨ, ਤੁਹਾਨੂੰ ਨਹੀਂ ਲੱਗਦਾ ਕੁਝ ਮਾਇਆ ਜਾਂ ਕੁਝ ਵੀ ਇਦਾਂ ਦੀ ਚੀਜ਼ ਤੁਹਾਨੂੰ ਦੇਣੀ ਚਾਹੀਦੀ ਸੀ ਜਿੰਨੀ ਕਮਾਈ ਉਹਨਾਂ ਨੇ ਕੀਤੀ ਆ?
ਨਹੀਂ, ਅਸੀਂ ਨਹੀਂ ਕੁਛ ਕਹਿ ਸਕਦੇ, ਕੋਈ ਗੱਲ ਨਹੀਂ, ਉਹਦੀ ਮਰਜ਼ੀ ਆ, ਮਾਇਆ ਉਹਨੂੰ ਆ ਗਈ ਆ, ਉਹ ਚੜ੍ਹਦੀ ਕਲਾ ਉਹਦੀ, ਮਹਾਰਾਜ ਚੜ੍ਹਦੀ ਕਲਾ ਕਰੇ। ਇਹਨੇ ਤਾਂ ਹੁਣ ਪਾਤੀ ਆ, ਅਚਨਚੇਤ ਪਾਤੀ ਆ, ਤੇ ਇਹਦਾ ਪਹਿਲੀ ਗੱਲ ਧੰਨਵਾਦ, ਕੋਈ ਗੱਲ ਨਹੀਂ ਪਾਈ ਆ ਤੇ ਬੜੇ ਲੋਕਾਂ 'ਚ ਪਛਾਣ ਬਣੀ ਇਹਦੇ ਨਾਲ ਵੀ, ਪਰ ਇਹ ਥੋੜ੍ਹੀ ਵੀ ਉਹ ਜਿੱਦਾਂ ਮਰਜ਼ੀ ਹੁਣ ਕਰੀ ਜਾਵੇ,
ਲੌਂਗ ਲਾਚੀ ਦੇ ਲਿਰਿਸਿਸਟ ਹਰਮਨਜੀਤ ਨੂੰ ਮਾਰਨ ਦੀ ਧਮਕੀ ਮਿਲੀ ਹੈ। 5 ਲੱਖ ਦੀ ਫਿਰੌਤੀ ਮੰਗੀ ਗਈ ਹੈ ਤੇ ਨਾ ਦੇਣ ਤੇ ਪਰਿਵਾਰ ਨੂੰ ਮਾਰਨ ਦੀ ਧਮਕੀ ਦਿੱਤੀ ਗਈ ਹੈ। ਇਨਵੈਸਟੀਗੇਸ਼ਨ ਦੌਰਾਨ ਪੁਲਿਸ ਨੇ ਹਰਮਨ ਦੇ ਸਾਥੀ ਟੀਚਰ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ ਮਾਮਲੇ ਦੀ ਜਾਂਚ ਚੱਲ ਰਹੀ ਹੈ। ਇਸ ਦੇ ਨਾਲ ਹੀ ਬੀਤੇ ਦਿਨੀ ਫੇਮਸ ਸਿੰਗਰ AP Dhillon ਦੇ ਸ਼ੋਅ 'ਚ ਵੀ ਸੁਰੱਖਿਆ ਵਧਾਈ ਗਈ ਸੀ ਤੇ ਗਾਇਕ ਦੇ ਕਨਸਰਟ ਦੇ ਵਿੱਚ NSG commandos ਤਾਇਨਾਤ ਕੀਤੇ ਗਏ ਸਨ। ਜੇ ਹੁਣ ਪੰਜਾਬੀ ਗਾਇਕਾਂ ਦੀ ਗੱਲ ਚੱਲ ਹੀ ਰਹੀ ਹੈ ਤੇ ਇਹ ਵੀ ਦੱਸ ਦਵਾਂ ਕਿ ਮਸ਼ਹੂਰ ਗਾਇਕ ਆਪੋਜੀਸ਼ਨ 'ਚ ਨਜ਼ਰ ਆ ਰਹੇ ਨੇ। AP Dhillon ਨੇ ਸੋਲਡ ਆਊਟ ਸ਼ੋਅ ਨੂੰ ਲੈ ਕੇ ਫੇਮਸ ਸ਼ੋਅ ਰਣਵੀਰ ਇਲਾਹਾਬਾਦੀਆ 'ਚ ਖੁੱਲ੍ਹ ਕੇ ਗੱਲ ਕੀਤੀ ਹੈ ਤੇ ਉਸਨੇ ਕਿਹਾ ਹੈ ਕਿ 15 ਸਕਿੰਟਾਂ 'ਚ ਜਿਹੜੇ ਸ਼ੋਅ ਸੋਲਡ ਆਊਟ ਹੋ ਜਾਂਦੇ ਨੇ ਨਾ, ਅਜਿਹਾ ਕੁਝ ਨਹੀਂ ਹੁੰਦਾ, ਉਹ ਸਭ ਮਾਰਕੀਟਿੰਗ ਹੈ। ਪ੍ਰੋਮੋਟਰਾਂ ਨੂੰ ਟਿਕਟਾਂ ਵੇਚ ਦਿੱਤੀਆਂ ਜਾਂਦੀਆਂ ਨੇ ਤੇ ਫੈਨਸ ਨੂੰ ਵੇਟ ਕਰਨੀ ਪੈਂਦੀ ਹੈ ਤੇ ਮਹਿੰਗੀਆਂ ਟਿਕਟਾਂ ਖਰੀਦਣੀਆਂ ਪੈਂਦੀਆਂ ਨੇ। ਇਸ ਦੇ ਨਾਲ ਹੀ ਏਪੀ ਨੇ ਵੀ ਕਿਹਾ ਹੈ ਕਿ ਲੋਕਾਂ ਨੂੰ ਜਲਦ ਹੀ ਪਤਾ ਲੱਗ ਜਾਵੇਗਾ ਕਿ ਉਹਨਾਂ ਨਾਲ ਅਸਲ 'ਚ ਹੋ ਕੀ ਰਿਹਾ ਹੈ। ਇਸ ਨੂੰ Dirty Game ਕਹਿੰਦੇ ਹੋਏ ਏਪੀ ਨੇ ਦਿਲਜੀਤ ਨੂੰ ਟਾਰਗੇਟ ਕੀਤਾ ਹੈ। ਅਗਲੇ ਹਫਤੇ ਫਿਰ ਤੁਹਾਡੀ ਬਿਜ਼ੀ ਲਾਈਫ 'ਚ ਕੁਝ ਐਂਟਰਟੇਨਮੈਂਟ ਲੈ ਕੇ ਆਵਾਂਗੀ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।